ਰਾਹੁਲ ਗਾਂਧੀ ਇੱਕ ਨੰਬਰ ਦਾ ਅੱਤਵਾਦੀ ਹੈ। ਇਹ ਬਿਆਨ ਤੋਂ ਬਾਅਦ ਹੁਣ ਫਿਰ ਤੋਂ ਰਵਨੀਤ ਬਿੱਟੂ ਨੇ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਦੇ ਉੱਤੇ ਨਿਸ਼ਾਨਾ ਫਿਰ ਤੋਂ ਸਾਧਿਆ ਤੇ ਦੱਸਦੀਏ ਕਿ ਉਹਨਾਂ ਦਾ ਕਹਿਣਾ ਹੈ ਕਿ ਮੈਂ ਕਿਉਂ ਅੱਤਵਾਦੀ ਕਿਹਾ, ਕਿਉਂਕਿ ਅੱਤਵਾਦੀ ਉਹ ਨਹੀਂ ਹੁੰਦਾ ਜੋ ਲੋਕਾਂ ਨੂੰ ਮਾਰਦਾ ਹੈ, ਅੱਤਵਾਦੀ ਉਹ ਹੁੰਦਾ ਹੈ ਜੋ ਦੇਸ਼ ਨੂੰ ਵੰਡਦਾ ਹੈ। ਤੇ ਜਿਸ ਨੂੰ ਲੈ ਕੇ ਰਾਹੁਲ ਗਾਂਧੀ ਤੇ ਇੱਕ ਵਾਰ ਫਿਰ ਤੋਂ ਪਲਟਵਾਰ ਕੀਤਾ ਹੈ ਤੇ ਉੱਥੇ ਹੀ ਬਿਆਨਾਂ ਤੋਂ ਬਾਅਦ ਕਾਂਗਰਸ ਪਾਰਟੀ ਵੀ ਭੜਕ ਗਈ ਹੈ ਤੇ ਜਿਸ ਨੂੰ ਲੈ ਕੇ ਹੁਣ ਰਵਨੀਤ ਬਿੱਟੂ ਅਤੇ ਕਾਂਗਰਸ ਪਾਰਟੀ ਦੇ ਵਿੱਚ ਪੇਚ ਫਸਿਆ ਹੋਇਆ ਨਜ਼ਰ ਆ ਰਿਹਾ, ਇੱਕ ਦੂਜੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਰਵਨੀਤ ਬਿੱਟੂ ਦਾ ਹੋਰ ਕੀ ਕਹਿਣਾ ਹੈ।
ਗਏ ਹੋ ਤੁਸੀਂ ਤੁਹਾਨੂੰ ਅਹ, ਕਿਉਂਕਿ ਤੁਸੀਂ ਮੇਰੇ, ਮੈਂ ਪਹਿਲਾਂ ਨਹੀਂ ਕਦੇ ਬੋਲਦਾ, ਮੈਂ ਕਦੇ ਪਹਿਲ ਨਹੀਂ ਕਰਦਾ। ਮੇਰੇ ਬਾਰੇ ਕੱਲ ਤੁਸੀਂ ਸਾਰਿਆਂ ਨੇ ਇਹ ਗੱਲ ਕੀਤੀ ਤੇ ਮੈਂ ਸਪਸ਼ਟ ਦੱਸਣਾ ਚਾਹੁੰਦਾ ਵੀ ਸਿਫਾਰਿਸ਼ ਨਾਲ ਟਿਕਟ ਨਹੀਂ ਮਿਲੀ। ਜਿਹੜੀ ਮੈਂ ਪਹਿਲੀ ਦੋ ਹਜ਼ਾਰ ਨੌਂ ਚ ਟਿਕਟ ਮਿਲੀ, ਉਹ ਯੂਥ ਕਾਂਗਰਸ ਦਾ ਪ੍ਰਧਾਨ ਇਲੈਕਟਡ ਹੋ ਕੇ ਜਿੱਤ ਕੇ। ਮੈਂ ਬਿਲਕੁਲ, ਮੈਨੂੰ ਰਾਹੁਲ ਗਾਂਧੀ ਜਾਂ ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਟਿਕਟ ਮਿਲੀ। ਮੈਂ ਜਿੱਤਿਆ ਯੂਥ ਕਾਂਗਰਸ, ਤੁਹਾਨੂੰ ਸਭ ਨੂੰ ਹਰਾਇਆ ਤੇ ਜਿਹੜਾ ਉਹਦੇ ਵਿੱਚ ਜਦੋਂ ਮੈਂ ਜਿੱਤ ਗਿਆ ਨੌਂ ਹਜ਼ਾਰ ਆਪਣੇ ਦੋ ਹਜ਼ਾਰ ਨੌਂ ਚ ਮੈਨੂੰ ਪਾਰਲੀਮੈਂਟ ਦੀ ਟਿਕਟ ਮਿਲ ਗਈ। ਤੇ ਹੋਰ ਮੈਂ ਦੱਸ ਦਿੰਦਾ, ਮੈਂ ਇਹ ਹੰਕਾਰ ਕਰਕੇ ਨਹੀਂ ਕਹਿੰਦਾ, ਜਿਹੜਾ ਤੁਸੀਂ ਰਾਹੁਲ ਗਾਂਧੀ ਰਾਹੁਲ ਗਾਂਧੀ ਕਰਦੇ ਹੋ, ਮੈਂ ਦੋ ਹਜ਼ਾਰ ਨੌਂ ਚ ਵੀ ਜਿੱਤਿਆ, ਦੋ ਹਜ਼ਾਰ ਚੌਦਾਂ ਚ ਜਦੋਂ ਰਾਹੁਲ ਗਾਂਧੀ ਹਾਰ ਗਿਆ, ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਘਰ ਸੀ ਅਮੇਠੀ ਰਾਏਬਰੇਲੀ, ਰਾਹੁਲ ਗਾਂਧੀ ਆਪਣੀ ਉਹ ਸੀਟ ਹਾਰ ਗਿਆ, ਮੈਂ ਫੇਰ ਲੁਧਿਆਣੇ ਜਿੱਤ ਕੇ ਗਿਆ। ਕਿਹੜੀਆਂ ਕਾਕਾ ਜੀ ਗੱਲਾਂ ਕਰਦੇ ਹੋ ਤੁਸੀਂ? ਰਾਹੁਲ ਗਾਂਧੀ ਉਦੋਂ ਹਾਰਿਆ, ਮੈਂ ਜਿੱਤ ਕੇ ਗਿਆ ਫਿਰ ਜਦੋਂ ਤਰਤਾਲੀ ਆਏ, ਤਿੰਨ ਪੰਜਾਹ ਆਏ। ਹੁਣ ਮੈਂ ਤੁਹਾਨੂੰ ਲੁਧਿਆਣੇ ਦੀ ਗੱਲ ਤੇ ਆ ਜਾਂਦਾ। ਕਿਸੇ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਸਭ ਨੂੰ ਸਭ ਨੂੰ ਦੱਸਣਾ ਚਾਹੁੰਦਾ, ਭੁਲੇਖਾ ਕੱਢਣਾ ਚਾਹੁੰਦਾ। ਤੁਸੀਂ ਲੁਧਿਆਣੇ ਆਏ, ਮੈਂ ਬੇਸ਼ੱਕ ਮੈਂ ਬੀਜੇਪੀ ਚਲਾ ਗਿਆ, ਜਿੱਥੇ ਵੋਟਾਂ ਪਈਆਂ, ਜਿੱਥੇ ਇਲੈਕਸ਼ਨ ਹੋਈ ਆ ਛੇ ਵਿਧਾਨ ਸਭਾ ਚ, ਸ਼ਹਿਰ ਚ, ਠੋਕ ਵਜਾ ਕੇ ਤੁਹਾਨੂੰ ਰਗੜਿਆ ਉੱਥੇ। ਚਾਹੇ ਮੈਂ ਨਵਾਂ ਬੀਜੇਪੀ ਚ ਗਿਆ ਸੀ, ਸਾਰੀਆਂ ਸੀਟਾਂ ਤੇ ਜਿੱਥੇ ਵੋਟ ਪਈ ਤੁਹਾਨੂੰ ਘਿਸਾਇਆ। ਬਿਲਕੁਲ ਮੈਂ ਮੰਨ ਲੋਕਾਂ ਨੂੰ ਵੀ ਪਤਾ, ਜਿੱਥੇ ਕਿਸਾਨ ਲੀਡਰ, ਮੈਂ ਫੇਰ ਕਹਿ ਦਿੰਦਾ, ਠੀਕ ਆ, ਉਹ ਅਲੱਗ ਇੱਕ ਇਸ਼ੂ ਆ ਜਿਹਦੇ ਕਰਕੇ ਉਹ ਚੱਲ ਰਿਹਾ, ਜਿੱਥੇ ਅੱਠ ਸੌ ਤੋਂ ਉੱਤੇ ਦਾਖਾ, ਜਗਰਾਉਂ, ਗਿੱਲ, ਅੱਠ ਸੌ ਤੋਂ ਉੱਤੇ ਬੂਥ ਸਾਡੇ ਲੱਗੇ ਨਹੀਂ, ਜਿਹੜੇ ਕਿ ਕਿਸਾਨ, ਜਿਹੜੇ ਉਲਟ ਲੀਡਰਾਂ ਦੀ ਗੱਲ ਕਰਦਾ, ਕਿਸਾਨਾਂ ਦੇ ਨਹੀਂ, ਕਿਸਾਨ ਲੀਡਰਾਂ ਨੇ ਨਹੀਂ ਲਾਉਣ ਦਿੱਤੇ। ਨਹੀਂ ਤੁਹਾਨੂੰ ਮੈਂ ਰਗੜ ਕੇ ਰੱਖ ਦਿੰਦਾ ਲੁਧਿਆਣੇ, ਤੁਸੀਂ ਦਸ ਹਜ਼ਾਰ ਵੋਟ ਇੱਧਰ ਉੱਧਰ ਹੋ ਜਾਂਦੀ। ਛੇ ਤੁਸੀਂ ਤੁਹਾਨੂੰ ਕਿਉਂਕਿ ਤੁਸੀਂ ਮੇਰੇ, ਮੈਂ ਪਹਿਲਾਂ ਨਹੀਂ ਕਦੇ ਬੋਲਦਾ, ਮੈਂ ਕਦੇ ਪਹਿਲ ਨਹੀਂ ਕਰਦਾ। ਮੇਰੇ ਬਾਰੇ ਕੱਲ ਤੁਸੀਂ ਸਾਰਿਆਂ ਨੇ ਇਹ ਗੱਲ ਕੀਤੀ ਤੇ ਮੈਂ ਸਪਸ਼ਟ ਦੱਸਣਾ ਚਾਹੁੰਦਾ ਵੀ ਸਿਫਾਰਿਸ਼ ਨਾਲ ਟਿਕਟ ਨਹੀਂ ਮਿਲੀ। ਜਿਹੜੀ ਮੈਂ ਪਹਿਲੀ ਦੋ ਹਜ਼ਾਰ ਨੌਂ ਚ ਟਿਕਟ ਮਿਲੀ, ਉਹ ਯੂਥ ਕਾਂਗਰਸ ਦਾ ਪ੍ਰਧਾਨ ਇਲੈਕਟਡ ਹੋ ਕੇ ਜਿੱਤ ਕੇ। ਮੈਂ ਬਿਲਕੁਲ, ਮੈਨੂੰ ਰਾਹੁਲ ਗਾਂਧੀ ਜਾਂ ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਟਿਕਟ ਮਿਲੀ। ਮੈਂ ਜਿੱਤਿਆ ਯੂਥ ਕਾਂਗਰਸ, ਤੁਹਾਨੂੰ ਸਭ ਨੂੰ ਹਰਾਇਆ ਤੇ ਜਿਹੜਾ ਉਹਦੇ ਵਿੱਚ ਜਦੋਂ ਮੈਂ ਜਿੱਤ ਗਿਆ ਨੌਂ ਹਜ਼ਾਰ ਆਪਣੇ ਦੋ ਹਜ਼ਾਰ ਨੌਂ ਚ ਮੈਨੂੰ ਪਾਰਲੀਮੈਂਟ ਦੀ ਟਿਕਟ ਮਿਲ ਗਈ। ਤੇ ਹੋਰ ਮੈਂ ਦੱਸ ਦਿੰਦਾ, ਮੈਂ ਇਹ ਹੰਕਾਰ ਕਰਕੇ ਨਹੀਂ ਕਹਿੰਦਾ, ਜਿਹੜਾ ਤੁਸੀਂ ਰਾਹੁਲ ਗਾਂਧੀ ਰਾਹੁਲ ਗਾਂਧੀ ਕਰਦੇ ਹੋ, ਮੈਂ ਦੋ ਹਜ਼ਾਰ ਨੌਂ ਚ ਵੀ ਜਿੱਤਿਆ, ਦੋ ਹਜ਼ਾਰ ਚੌਦਾਂ ਚ ਜਦੋਂ ਰਾਹੁਲ ਗਾਂਧੀ ਹਾਰ ਗਿਆ, ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਘਰ ਸੀ ਅਮੇਠੀ ਰਾਏਬਰੇਲੀ, ਰਾਹੁਲ ਗਾਂਧੀ ਆਪਣੀ ਉਹ ਸੀਟ ਹਾਰ ਗਿਆ, ਮੈਂ ਫੇਰ ਲੁਧਿਆਣੇ ਜਿੱਤ ਕੇ ਗਿਆ। ਕਿਹੜੀਆਂ ਕਾਕਾ ਜੀ ਗੱਲਾਂ ਕਰਦੇ ਹੋ ਤੁਸੀਂ? ਰਾਹੁਲ ਗਾਂਧੀ ਉਦੋਂ ਹਾਰਿਆ, ਮੈਂ ਜਿੱਤ ਕੇ ਗਿਆ ਫਿਰ ਜਦੋਂ ਤਰਤਾਲੀ ਆਏ, ਤਿੰਨ ਤਿੰਨ ਆਏ। ਹੁਣ ਮੈਂ ਤੁਹਾਨੂੰ ਲੁਧਿਆਣੇ ਦੀ ਗੱਲ ਤੇ ਆ ਜਾਂਦਾ। ਕਿਸੇ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਸਭ ਨੂੰ ਸਭ ਨੂੰ ਦੱਸਣਾ ਚਾਹੁੰਦਾ, ਭੁਲੇਖਾ ਕੱਢਣਾ ਚਾਹੁੰਦਾ। ਤੁਸੀਂ ਲੁਧਿਆਣੇ ਆਏ, ਮੈਂ ਬੇਸ਼ੱਕ ਮੈਂ ਬੀਜੇਪੀ ਚਲਾ ਗਿਆ, ਜਿੱਥੇ ਵੋਟਾਂ ਪਈਆਂ, ਜਿੱਥੇ ਇਲੈਕਸ਼ਨ ਹੋਈ ਆ ਛੇ ਵਿਧਾਨ ਸਭਾ ਚ, ਸ਼ਹਿਰ ਚ, ਠੋਕ ਵਜਾ ਕੇ ਤੁਹਾਨੂੰ ਰਗੜਿਆ ਉੱਥੇ। ਚਾਹੇ ਮੈਂ ਨਵਾਂ ਬੀਜੇਪੀ ਚ ਗਿਆ ਸੀ, ਸਾਰੀਆਂ ਸੀਟਾਂ ਤੇ ਜਿੱਥੇ ਵੋਟ ਪਈ ਤੁਹਾਨੂੰ ਘਿਸਾਇਆ। ਬਿਲਕੁਲ ਮੈਂ ਇਹ ਮੰਨ ਲੋਕਾਂ ਨੂੰ ਵੀ ਪਤਾ, ਜਿੱਥੇ ਕਿਸਾਨ ਲੀਡਰ, ਮੈਂ ਫੇਰ ਕਹਿ ਦਿੰਦਾ, ਠੀਕ ਆ, ਉਹ ਅਲੱਗ ਇੱਕ ਇਸ਼ੂ ਆ ਜਿਹਦੇ ਕਰਕੇ ਉਹ ਚੱਲ ਰਿਹਾ, ਜਿੱਥੇ ਅੱਠ ਸੌ ਤੋਂ ਉੱਤੇ ਦਾਖਾ, ਜਗਰਾਉਂ, ਗਿੱਲ, ਅੱਠ ਸੌ ਤੋਂ ਉੱਤੇ ਬੂਥ ਸਾਡੇ ਲੱਗੇ ਨਹੀਂ, ਜਿਹੜੇ ਕਿ ਕਿਸਾਨ, ਜਿਹੜੇ ਉਲਟ ਲੀਡਰਾਂ ਦੀ ਗੱਲ ਕਰਦਾ, ਕਿਸਾਨਾਂ ਦੇ ਨਹੀਂ, ਕਿਸਾਨ ਲੀਡਰਾਂ ਨੇ ਨਹੀਂ ਲਾਉਣ ਦਿੱਤੇ। ਨਹੀਂ ਤੁਹਾਨੂੰ ਮੈਂ ਰਗੜ ਕੇ ਰੱਖ ਦਿੰਦਾ ਲੁਧਿਆਣੇ, ਤੁਸੀਂ ਦਸ ਹਜ਼ਾਰ ਵੋਟ ਇੱਧਰ ਉੱਧਰ।